ਅੱਜ ਦੀ ਵੀਡੀਓ 'ਚ ਆਪਾਂ ਗੱਲ ਕੀਤੀ ਆ ਕਿ ਫੈਟ ਨੂੰ ਫਿਟਨੈਸ ਕਿਵੇਂ ਕਨਵਰਟ ਕਰਦਾ। ਇਹੋ ਜਿਹੇ ਪੰਜ ਸਟੈਪ ਆ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ 'ਚ ਦਿੱਤੇ ਹੋਏ ਆ, ਤੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਤੀਸਰਾ ਤੇ ਪੰਜਵਾਂ ਸਟੈਪ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਗੇਮ ਚੇਂਜਿੰਗ ਆ, so never miss the end. And ਜੇ ਵਧੀਆ ਲੱਗੂਗੀ ਵੀਡੀਓ, ਉਸ ਦੋਸਤ ਨੂੰ ਜ਼ਰੂਰ ਸ਼ੇਅਰ ਕਰਿਓ ਜਿਹਨੂੰ ਫਿੱਟ ਹੋਣ ਦੀ ਲੋੜ ਆ।
ਆਪਾਂ ਗੱਲ ਕਰਦੇ ਹਾਂ ਫੈਟ ਤੋਂ ਫਿੱਟ ਹੋਣ ਦਾ ਸਫ਼ਰ। ਇਹ ਜਿਹੜਾ ਫੈਟ ਤੋਂ ਫਿੱਟ ਹੋਣ ਦਾ ਸਫ਼ਰ ਹੈ ਨਾ, ਇਹ ਸਿਰਫ ਸਰੀਰ ਬਦਲਣ ਵਾਲਾ ਸਫ਼ਰ ਹੀ ਨਹੀਂ ਆ, ਇਹ ਮਨ, ਸੋਚ ਤੇ ਜ਼ਿੰਦਗੀ ਬਦਲਣ ਵਾਲਾ ਸਫ਼ਰ ਹੈ। ਇਹ ਉਸ ਵਿਅਕਤੀ ਦੀ ਕਹਾਣੀ ਆ ਜਿਹਨੇ ਡਿਸਾਈਡ ਕੀਤਾ ਹੁੰਦਾ ਹੈ ਕਿ ਮੈਂ ਹੁਣ ਇਸ ਬੋਝ ਨਾਲ ਅੱਗੇ ਨਹੀਂ ਜੀਣਾ, ਜਿਹਨੇ ਇਹ ਸੋਚ ਲਿਆ ਕਿ ਮੈਂ ਆਪਣੇ ਆਪ ਨੂੰ ਬਦਲਾਂਗਾ। ਤੇ ਇਹ ਸਫ਼ਰ ਆਪਾਂ ਨੂੰ ਇਹ ਸਿਖਾਉਂਦਾ ਹੈ ਕਿ ਸਫਲਤਾ ਹੌਲੀ ਹੌਲੀ ਮਿਲਦੀ ਹੈ, ਪਰ ਜਦੋਂ ਮਿਲਦੀ ਆ ਤਾਂ ਸਭ ਕੁਝ ਬਦਲ ਕੇ ਰੱਖ ਦਿੰਦੀ ਹੈ। ਇਸ ਸਫ਼ਰ ਵਿੱਚ, ਇਹ ਸਫ਼ਰ ਆਪਣੇ ਆਪ 'ਚ ਇੱਕ ਜਿੱਤ ਦੀ ਭਾਵਨਾ ਲੈ ਕੇ ਆਉਂਦਾ ਹੈ। ਬਹੁਤ ਬਿਊਟੀਫੁਲ ਸਫ਼ਰ ਹੈ। ਤੇ ਜੇ ਤੁਸੀਂ ਵੀ ਇਹ ਡਿਸਾਈਡ ਕੀਤਾ ਹੈ ਕਿ ਮੈਂ ਆਪਣੇ ਆਪ ਨੂੰ ਫਿਟ ਕਰਨਾ ਚਾਹੁੰਦਾ ਹਾਂ, ਤਾਂ ਕੁਝ ਪੰਜ ਸਟੈਪ ਆ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨਾਲ ਤੁਸੀਂ ਸਕਦੇ ਹੋ। ਸੋ ਇਹਦੇ 'ਚ ਪਹਿਲਾ ਸਟੈਪ ਆ, ਤੁਹਾਨੂੰ ਡਿਸਿਪਲਿਨ ਨੂੰ ਡਿਵੈਲਪ ਕਰਨ ਦੀ ਬਹੁਤ ਜ਼ਿਆਦਾ ਲੋੜ। ਬਹੁਤ ਹੀ ਛੋਟੀਆਂ-ਛੋਟੀਆਂ ਚੀਜ਼ਾਂ 'ਚ ਡਿਸਿਪਲਿਨ ਹੋਣ ਦੀ ਲੋੜ ਆ। ਔਰ ਇਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਮੈਂ ਦੇਣਾ ਹੈ ਕਿ ਸਵੇਰੇ ਉੱਠਣ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਕੰਮ ਆ, ਉਹ ਪਾਣੀ ਦਾ ਗਲਾਸ ਪੀਣਾ। ਠੰਡਾ ਪੀਣਾ, ਗਰਮ ਪੀਣਾ, ਇਹ ਤੁਹਾਡੀ ਚੋਇਸ ਆ, ਬਟ ਮੈਂ ਪਰਸਨਲੀ ਰੈਕਮੈਂਡ ਕਰਾਂ ਤੇ ਮੈਂ ਠੰਡਾ ਪਾਣੀ ਰੈਕਮੈਂਡ ਕਰਾਂਗਾ ਕਿਉਂਕਿ ਪਰਸਨਲੀ ਮੈਂ ਠੰਡਾ ਪਾਣੀ ਪੀਂਦਾ ਹੈ, ਕਿਉਂਕਿ ਠੰਡਾ ਪਾਣੀ ਬਾਡੀ 'ਚ ਜਾ ਕੇ ਹੀਟ ਪ੍ਰੋਡਿਊਸ ਕਰਦਾ ਹੈ ਤੇ ਉਸ ਹੀਟ ਨਾਲ ਬਾਡੀ ਕੈਲਰੀਜ਼ ਬਰਨ। ਸੋ ਕੋਈ ਜ਼ਿਆਦਾ ਵੱਡਾ ਟਾਸਕ ਨਹੀਂ ਆ, ਸਿਰਫ ਛੋਟਾ ਜਿਹਾ ਚੇਂਜ ਜਿਹੜਾ ਤੁਸੀਂ ਆਪਣੀ ਲਾਈਫ 'ਚ ਕੀਤਾ ਪਹਿਲਾ। ਦੂਸਰਾ ਕੰਮ ਇਹ ਆ ਕਿ ਤੁਹਾਨੂੰ ਖਾਣ ਪੀਣ ਦੇ ਮਾਮਲੇ 'ਚ ਬਹੁਤ ਹੀ ਜ਼ਿਆਦਾ ਚੂਜ਼ੀ ਹੋਣ ਦੀ ਲੋੜ ਆ। ਆਪਾਂ ਨੂੰ ਉਹ ਚੀਜ਼ ਖਾਣੀ ਆ ਜਿਹਦੀ ਬਾਡੀ ਨੂੰ ਲੋੜ ਆ, ਨਾ ਕਿ ਮਾਈਂਡ ਨੂੰ। ਹੁਣ ਤੁਸੀਂ ਇਸ ਗੱਲ 'ਚ ਕਨਫਿਊਜ਼ ਹੋਵੋਗੇ, ਮੈਂ ਜੋ ਵੀ ਖਾਣਾ ਹੈ ਉਹ ਬਾਡੀ 'ਚ ਹੀ ਤੇ ਜਾਂਦਾ। ਨੋ ਬ੍ਰਦਰ, ਹਰ ਚੀਜ਼ ਦੀ ਬਾਡੀ ਨੂੰ ਲੋੜ ਨਹੀਂ ਹੈ। ਮਾਈਂਡ ਜ਼ਿਆਦਾ ਹੰਗਰ ਫੀਲ ਕਰਦਾ ਹੈ, ਬਾਡੀ ਇੰਨਾ ਜ਼ਿਆਦਾ ਹੰਗਰ ਫੀਲ ਨਹੀਂ ਕਰਦੀ ਹੈ। ਹੁਣ ਚਾਕਲੇਟ ਆ, ਸੋਚੋ ਇੱਕ ਚਾਕਲੇਟ ਆ, ਚਾਹੇ ਉਹ 10 ਰੁਪਏ ਦੀ ਆ, 20 ਰੁਪਏ ਦੀ ਆ, 30 ਰੁਪਏ ਦੀ ਆ, ਉਹਦਾ ਬਾਡੀ ਨੂੰ ਕੀ ਇੰਪੈਕਟ ਆ? ਮਸਲ ਗੇਨ ਹੁੰਦਾ ਹੈ, ਉਹ ਬਾਡੀ 'ਚ ਕੀ ਕੀ ਚੇਂਜ ਲੈ ਕੇ ਆਉਂਦੀ ਆ? ਜ਼ਿਆਦਾ ਕੋਈ ਉਹਦੀ ਬੈਨੀਫੀਸ਼ੀਅਲ ਨਹੀਂ, ਬਟ ਦਿਮਾਗ ਨੂੰ ਤਾਂ ਖੁਸ਼ ਕਰਦੀ ਹੈ ਨਾ। ਦੂਸਰਾ ਸਟੈਪ, ਡੋਪਾਮੀਨ ਨੂੰ ਖੁਸ਼ ਕਰਨ ਲਈ ਨਾ ਖਾਓ, ਆਪਣੀ ਬਾਡੀ ਲਈ ਖਾਓ। ਤੇ ਪਹਿਲਾ, ਦੂਸਰਾ, ਤੀਸਰਾ ਦਿਨ ਟਫ ਰਹਿਣਾ ਹੈ, ਬਟ ਤੁਸੀਂ ਖੁਦ ਹੀ ਇਹਨਾਂ ਚੀਜ਼ਾਂ 'ਚ ਐਕਸਪਰਟ ਹੋ ਜਾਓਗੇ। ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ ਕਿ ਮੈਨੂੰ ਆਪਣੀ ਬਾਡੀ 'ਚ ਕੀ ਲੈ ਕੇ ਜਾਣ ਦੀ ਲੋੜ ਹੈ। ਕੀ ਪਾਰਟ। ਤੀਸਰੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ, ਆਪਣੇ ਆਪ ਨੂੰ ਕਿਸੇ ਵੀ ਫਿਜ਼ੀਕਲ ਐਕਟੀਵਿਟੀ ਦਾ ਪਾਰਟ ਬਣਾਓ।
ਜਿਮ ਜਾ ਸਕਦੇ ਹੋ, ਜਿਮ ਜਾਓ, ਬਟ ਜਿਮ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਨੇ, running, exercise, skipping, roping, cycling, ਕੋਈ ਆਪਣੀ ਗੇਮ ਖੇਲ ਸਕਦੇ ਹੋ ਫੇਵਰੇਟ। ਹੁਣ ਬਚਪਨ 'ਚ ਕਿੰਨੀਆਂ ਸਾਰੀਆਂ ਗੇਮਾਂ ਆਪਾਂ ਖੇਡਦੇ ਰਹੇ ਹਾਂ। ਕਿਸੇ ਵੀ ਗੇਮ ਦਾ ਇੱਕ ਪਾਰਟ ਬਣ ਕੇ ਤੁਸੀਂ ਐਟਲੀਸਟ ਆਪਣੇ ਸਫ਼ਰ ਨੂੰ ਸ਼ੁਰੂ ਕਰ ਸਕਦੇ ਹੋ, ਔਰ ਸਫ਼ਰ ਸ਼ੁਰੂ ਕਰਨਾ ਜ਼ਿਆਦਾ ਜ਼ਰੂਰੀ ਹੈ। ਰਿਜ਼ਲਟਸ ਬਾਈ ਪ੍ਰੋਡਕਟ ਹੁੰਦੇ ਨੇ, ਕਿਸੇ ਵੀ ਕੰਮ ਦੇ ਰਿਜ਼ਲਟਸ ਬਾਈ ਪ੍ਰੋਡਕਟ ਨੇ। ਤੁਸੀਂ ਕਦੇ ਵੀ ਰਿਜ਼ਲਟ ਲਈ ਨਹੀਂ ਕੰਮ ਕਰੋਗੇ ਕਰਦੇ ਨੇ। ਇੱਕ ਇੱਟ ਦੀ ਆਪਣੀ ਕੋਈ ਇੰਨੀ ਜ਼ਿਆਦਾ ਵਰਥ ਨਹੀਂ ਹੈ, ਬਟ ਇੱਕ ਇੱਕ ਇੱਟ ਨਾਲ ਪੂਰਾ ਮਹਿਲ ਬਣ ਜਾਂਦਾ ਹੈ। ਸੋ ਇੱਕ ਇੱਕ ਸਟੈਪ ਇਸੇ ਤਰੀਕੇ ਨਾਲ ਆਪਣੀ ਫਾਊਂਡੇਸ਼ਨ ਨੂੰ ਡਿਵੈਲਪ ਕਰਦਾ ਹੈ। ਚੌਥਾ ਸਟੈਪ, ਕੰਸਿਸਟੈਂਟ। ਹਰ ਕੰਮ ਦੇ ਪ੍ਰਤੀ ਕੰਸਿਸਟੈਂਟ ਹੋਣਾ ਬਹੁਤ ਜ਼ਰੂਰੀ। ਕਹਿੰਦੇ ਨਾ, ਕੰਸਿਸਟੈਂਸੀ is Ki. Consistency ਨਾਲ ਤੁਸੀਂ ਉਹ ਵੀ ਚੀਜ਼ਾਂ ਹਾਸਲ ਕਰ ਸਕਦੇ ਹੋ ਜਿਹੜੀਆਂ ਚੀਜ਼ਾਂ ਤੁਹਾਡੀ ਕਿਸਮਤ 'ਚ ਵੀ ਨਹੀਂ ਹੈ, ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਕਿ ਮੈਂ ਡਿਜ਼ਰਵ ਵੀ ਨਹੀਂ ਕਰਦਾ। ਕੰਸਿਸਟੈਂਸੀ 'ਚ ਇੰਨੀ ਪਾਵਰ ਹੈ। ਹੁਣ ਕੰਸਿਸਟੈਂਸੀ ਦੀ ਪਾਵਰ ਲਈ ਤੁਸੀਂ ਜੇ ਕਦੇ ਖੇਤ ਗਏ ਹੋ ਨਾ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਪਏ ਦੇ ਇੱਧਰਲੀ ਸਾਈਡ ਵੀ ਘਾਹ ਆ, ਇੱਧਰਲੀ ਸਾਈਡ ਵੀ ਘਾਹ ਆ, ਬਟ ਵਿੱਚ ਵਾਲੀ ਜਗ੍ਹਾ ਤੇ ਘਾਹ ਨਹੀਂ ਹੈ। ਔਰ ਟਰਸਟ ਮੀ, ਉਹ ਘਾਹ ਕਿਸੇ ਨੇ ਵੀ ਕਦੇ ਆਪਣੇ ਹੱਥ ਨਾਲ ਨਹੀਂ ਪੁੱਟਿਆ ਹੁੰਦਾ, ਬਟ ਫਿਰ ਵੀ ਉੱਥੇ ਨਹੀਂ ਹੈ। ਕਾਰਨ ਉੱਥੇ ਡੇਲੀ ਡੇਲੀ ਆਉਣ ਜਾਣਾ, ਆਉਣ ਜਾਣਾ, ਉਹ ਰਸਤਾ ਬਿਲਕੁਲ ਕਲੀਨ ਹੋ ਜਾਂਦਾ। ਸੇਮ ਕੰਸਿਸਟੈਂਸੀ ਵੀ ਆਪਣੀ ਬ੍ਰੇਨ ਤੇ, ਆਪਣੀ ਬਾਡੀ ਤੇ ਇੰਨਾ ਵੱਡਾ ਇੰਪੈਕਟ ਲੈ ਕੇ ਆਉਂਦੀ ਹੈ। ਸਮਝ ਰਹੇ ਹੋ ਨਾ ਮੇਰੀ ਗੱਲ? ਸੋ ਕੰਸਿਸਟੈਂਸੀ ਨੂੰ ਕਦੇ ਵੀ ਅੰਡਰ ਐਸਟੀਮੇਟ ਨਹੀਂ ਕਰਨਾ। ਔਰ ਪੰਜਵੀਂ ਚੀਜ਼, ਗੋਲ। ਬੜੀ ਵਾਰ ਇਹ ਸਫ਼ਰ 'ਚ ਤੁਹਾਨੂੰ ਬਰਡਨ ਫੀਲ ਹੋਏਗਾ, ਬੜੀ ਵਾਰ ਤੁਸੀਂ ਡਿਸਟਰੈਕਟ ਹੋਵੋਗੇ। ਜਦੋਂ ਵੀ ਕਦੇ ਡਿਸਟਰੈਕਸ਼ਨ ਆਏ ਕਿ ਸਮਝ ਲੱਗੇ ਕਿ ਹੁਣ ਮੈਂ ਡਿਸਟਰੈਕਟ ਹੋ ਰਿਹਾ, ਕੁਛ ਨਹੀਂ ਕਰਨਾ, ਕੱਪੜੇ ਉਤਾਰਨੇ ਆ, ਸ਼ੀਸ਼ੇ ਦੇ ਅੱਗੇ ਖੜੇ ਹੋ ਕੇ ਹੋ ਜਾਣਾ ਹੈ ਤੇ ਆਪਣੇ ਆਪ ਨੂੰ ਇੱਕ ਹੀ ਸਵਾਲ ਪੁੱਛਣਾ ਹੈ ਕਿ ਮੈਂ ਐਵੇਂ ਦਾ ਸਰੀਰ ਡਿਜ਼ਰਵ ਕਰਦਾ ਹਾਂ ਜਾਂ ਮੈਂ ਬੈਸਟ ਡਿਜ਼ਰਵ ਕਰਦਾ ਹਾਂ? ਓਨੈਸਟਲੀ ਨਾਲ ਜਿਹੜਾ ਵੀ ਆਨਸਰ ਆਵੇ, ਉਹਨੂੰ ਮੰਨ ਲੈਣਾ ਹੈ। ਜੇ ਆਨਸਰ ਆਵੇ ਕਿ ਹਾਂ, ਮੈਂ ਇਹੀ ਡਿਜ਼ਰਵ ਕਰਦਾ ਹਾਂ, ਤੇ ਮੰਨ ਲੈਣਾ ਕਿ ਯੈਸ, ਇਹੀ ਹੈ। ਬਟ ਜੇ ਲੱਗੇ ਕਿ ਮੈਂ ਡਿਜ਼ਰਵ ਨਹੀਂ ਕਰਦਾ, ਤਾਂ ਫਿਰ ਬਹਾਨੇ ਨੂੰ ਅਵੋਇਡ ਕਰਨਾ ਹੈ ਤੇ ਆਪਣੇ ਆਪ ਨੂੰ ਬਦਲਣ ਲਈ ਫਿਰ ਐਫਰਟਸ ਕਰਨੇ, ਰਿਪੀਟ ਕਰਦੇ ਰਹਿਣਾ ਬਹੁਤ ਜ਼ਰੂਰੀ ਹੈ। ਤੋ ਜਦੋਂ ਤੁਸੀਂ ਫਿਟ ਹੋ ਜਾਓਗੇ ਨਾ, ਦੁਨੀਆ ਦਾ ਤੁਹਾਨੂੰ ਦੇਖਣ ਦਾ ਨਜ਼ਰੀਆ ਬਦਲ ਜਾਏਗਾ। People will appreciate you. ਔਰ so appreciation comes with discipline. So discipline ਨੂੰ ਡਿਵੈਲਪ ਕਰਨਾ ਬਹੁਤ ਜ਼ਰੂਰੀ ਹੈ, ਡਿਸਪਲਿਨ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਹੁਣ ਦੇਖੋ, ਇਹ ਸਫ਼ਰ 'ਚ ਮੈਂ ਤੁਹਾਨੂੰ ਕੋਈ ਪ੍ਰੋਡਕਟ ਨਹੀਂ ਦੱਸਿਆ, ਸਪਲੀਮੈਂਟ ਨਹੀਂ ਦੱਸਿਆ। ਜਦੋਂ ਆਪਾਂ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਨਾ ਕਿ ਇਹ ਗੋਲੀ ਖਾ ਕੇ, ਇਹ ਪਿਲ ਖਾ ਕੇ ਮੈਂ ਫਿਟ ਹੋ ਜਾਊਂਗਾ, ਮੈਂ XYZ ਕੁਛ ਵੀ ਹੋ ਜਾਏਗਾ, ਤੁਸੀਂ ਆਪਣੇ ਆਪ ਨੂੰ ਫੂਲ ਬਣਾ ਰਹੇ ਹੋ, ਤੁਸੀਂ ਕਿਸੇ ਹੋਰ ਵਿਅਕਤੀ ਨੂੰ ਫੂਲ ਨਹੀਂ ਬਣਾ ਰਹੇ ਹੋ, ਤੁਸੀਂ ਸਿਰਫ ਆਪਣੇ ਆਪ ਨੂੰ ਫੂਲ ਬਣਾ ਰਹੇ ਹੋ ਜਦੋਂ ਤੁਸੀਂ ਇਹ ਸੋਚਦੇ ਹੋ ਕਿ 100 ਗ੍ਰਾਮ ਦੀ ਕ੍ਰੀਏਟਿਨ ਦੀ ਡੱਬੀ ਮੈਨੂੰ ਬਾਡੀ ਬਿਲਡਰ ਬਣਾ ਦੇਗੀ। It will help, but ਇਹ ਸਭ ਕੁਝ ਨਹੀਂ ਕਰੇਗੀ।